ਜਿਹੜੇ ਪਿੰਡਾਂ ਦੇ ਵਿੱਚ ਲੋਕ ਪੋਲਿੰਗ ਬੂਥਾਂ ਦੇ 4 ਵਜੇ ਤੋਂ ਪਹਿਲਾਂ ਅੰਦਰ ਗਏ ਸੀ, ਲਾਈਨਾਂ ਲੱਗੀਆਂ ਸੀ, ਕੇਵਲ ਉਹੀ ਹੁਣ ਵੋਟ ਦਾ ਭੁਗਤਾਨ ਕਰ ਸਕਣਗੇ ਅਤੇ ਉਹ ਵੀ ਵੋਟ ਭੁਗਤਾਨ ਤੋਂ ਬਾਅਦ ਬੈਲਟ ਪੇਪਰਾਂ ਦੇ ਬਕਸਿਆਂ ਨੂੰ ਸੀਲ ਕਰ ਦਿੱਤਾ ਜਾਵੇਗਾ। ਤਾਂ ਅੱਜ ਸਵੇਰ ਤੋਂ ਹੀ ਪੂਰੇ ਪੰਜਾਬ ਦੇ ਵਿੱਚ ਪੋਲਿੰਗ ਜਿਹੜੀ ਹੈ ਜਾਰੀ ਸੀ। ਕਈ ਥਾਵਾਂ ਤੋਂ ਕਈ ਹੰਗਾਮਿਆਂ ਦੀਆਂ ਵੀ ਖਬਰਾਂ ਸੁਣਨ ਨੂੰ ਮਿਲੀਆਂ ਅਤੇ ਸੱਤਾਧਿਰ ਪਾਰਟੀ ਤੇ ਬਹੁਤ ਪਾਰਟੀਆਂ ਨੇ ਇਲਜ਼ਾਮ ਲਗਾਏ ਕਿ ਉਹਨਾਂ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ ਹੈ। ਕਈਆਂ ਨੇ ਇਲਜ਼ਾਮ ਵੀ ਲਗਾਏ ਕਿ ਬੂਥ ਕੈਪਚਰਿੰਗ ਵੀ ਹੋਈ ਹੈ। ਇੱਥੋਂ ਤੱਕ ਕਿ ਰਾਜਾ ਵੜਿੰਗ ਨੇ ਵੀ ਗਿੱਦੜਬਾਹਾ ਦੇ ਵਿੱਚ ਇਹ ਇਲਜ਼ਾਮ ਲਗਾਏ ਕਿ ਆਮ ਆਦਮੀ ਪਾਰਟੀ ਨੇ ਉੱਥੇ ਬੂਥ ਕੈਪਚਰਿੰਗ ਕਰਵਾਈ ਹੈ। ਉਸ ਤੋਂ ਬਾਅਦ ਭਾਰੀ ਹੰਗਾਮੇ ਤੋਂ ਬਾਅਦ ਚੋਣਾਂ ਦੀ ਪ੍ਰਕਿਰਿਆ ਜਿਹੜੀ ਹੈ ਉਹ ਮੁਕੰਮਲ ਹੋ ਗਈ ਹੈ। ਤਾਂ ਹੁਣ ਪ੍ਰੈਜ਼ਾਈਡਿੰਗ ਅਫਸਰ ਬੈਲਟ ਬਕਸਿਆਂ ਨੂੰ ਸੀਲ ਕਰਕੇ ਸਟਰੋਂਗ ਰੂਮ ਲੈ ਜਾਣਗੇ, ਜਿਸ ਤੋਂ ਬਾਅਦ 17 ਤਰੀਕ ਨੂੰ ਬਕਸੇ ਖੁੱਲਣਗੇ ਅਤੇ ਚੋਣਾਂ ਦੀ ਗਿਣਤੀ ਜਿਹੜੀ ਹੈ ਉਹ ਹੋਣੀ ਸ਼ੁਰੂ ਹੋਵੇਗੀ ਅਤੇ ਪਤਾ ਲੱਗੇਗਾ ਕਿ ਕਿਹੜੀ ਪਾਰਟੀ ਦੇ ਜ਼ਿਆਦਾ ਉਮੀਦਵਾਰ ਐਤਕੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿੱਤੇ ਨੇ। ਕਿਉਂਕਿ ਇੱਕ ਪਾਸੇ ਆਪੋਜੀਸ਼ਨ ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੋਂ ਤੰਗ ਆ ਚੁੱਕੇ ਨੇ, ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕ ਹਜੇ ਵੀ ਸਾਡੇ ਨਾਲ ਹੀ ਪਿਆਰ ਕਰਦੇ ਨੇ ਅਤੇ ਸਾਨੂੰ ਹੀ ਦੁਬਾਰਾ ਜਿਤਾਉਣਗੇ। ਇਹਦਾ ਫੈਸਲਾ ਹੁਣ 17 ਦਸੰਬਰ ਨੂੰ ਹੋਵੇਗਾ ਕਿ ਕਿਹੜੀ ਪਾਰਟੀ ਦੀ ਝੰਡੀ ਰਹਿੰਦੀ ਹੈ। Bureau report.